ਤੁਸੀਂ ਇਹ ਤਾਂ ਜਗ੍ਹਾ ਜਗ੍ਹਾ ਲਿਖਿਆ ਦੇਖਿਆ ਹੋਣਾ ਕਿ ਵਿਦੇਸ਼ ਜਾਣ ਲਈ ਫਲਾਨੀ ਪੜ੍ਹਾਈ ਕਰਨ ਲਈ ਇੱਥੇ ਮਿਲੋ, ਪਰ ਇਹ ਕਦੇ ਨਹੀਂ ਲਿਖਿਆ ਦੇਖਿਆ ਹੋਣਾ ਕਿ ਵਿਦੇਸ਼ ਤੋਂ ਆਏ ਹੋਇਆਂ ਲਈ ਇੱਥੇ ਪੜ੍ਹਾਈ ਦਾ ਇੰਤਜ਼ਾਮ ਹੈ ਤੇ ਇੱਥੇ ਪੰਜਾਬ 'ਚ ਨੌਕਰੀ ਲੈਣ ਲਈ ਮਿਲੋ। ਸੋ ਮੈਂ ਇਹ ਗੱਲ ਦਾ ਚਸ਼ਮਦੀਦ ਗਵਾਹ ਕਿ ਕੱਲ ਪਰਸੋਂ ਕੁੜੀ ਨੇ ਵੀਡੀਓ ਦੇ ਵਿੱਚ ਬੋਲੀ, ਉਹਨੂੰ ਉਹਨੂੰ ਨੌਕਰੀ ਮਿਲ ਗਈ। ਸੋ ਮੈਂ ਪਹਿਲਾਂ ਵੀ ਕਿਹਾ ਸੀਗਾ, ਅੱਜ ਮੈਂ ਤੀਜੀ ਵਾਰ ਭਾਰਤ ਦਾ ਝੰਡਾ ਪੰਦਰਾਂ ਅਗਸਤ ਨੂੰ ਲਹਿਰਾ ਰਿਹਾ। ਮੈਂ ਪਹਿਲਾਂ ਵੀ ਕਿਹਾ ਸੀ ਝੰਡੇ ਨੂੰ ਉੱਪਰ ਲੈ ਕੇ ਜਾਣਾ, ਝੰਡਾ ਸਾਡਾ ਹੈ। ਇਹ ਝੰਡਾ ਸਾਡੇ ਪੁਰਖਿਆਂ ਦੇ ਖੂਨ ਨਾਲ ਸਿੰਜਿਆ ਹੋਇਆ ਹੈ। ਸਾਡਾ ਦੇਸ਼ ਇੱਕ ਫੁਲਵਾੜੀ ਹੈ, ਰੰਗ ਫੁੱਲਾਂ ਦੇ ਅਲੱਗ-ਅਲੱਗ ਨੇ, ਸੁਗੰਧ ਫੁੱਲਾਂ ਦੀ ਅਲੱਗ-ਅਲੱਗ ਹੈ। ਚੰਦਰ ਸ਼ੇਖਰ ਆਜ਼ਾਦ ਯੂਪੀ ਤੋਂ ਸੀ, ਅਸ਼ਫਾਕੁੱਲਾ ਯੂਪੀ ਤੋਂ ਸੀ, ਸੁਭਾਸ਼ ਚੰਦਰ ਬੋਸ ਕਲਕੱਤੇ ਤੋਂ ਸੀ, ਰਾਜਗੁਰੂ ਪੂਨੇ ਤੋਂ ਸੀ, ਭਗਤ ਸਿੰਘ ਹੋਰੀ ਪੰਜਾਬ ਤੋਂ ਸੀ। ਇਕੱਠੇ ਲੜ ਰਹੇ ਸੀ, ਦੇਸ਼ ਵਾਸਤੇ ਲੜ ਰਹੇ ਸੀ ਤੇ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਤਾਂ ਅੱਜ ਖੜੇ ਆ, ਮੰਤਰੀ ਬਣੇ, ਮੁੱਖ ਮੰਤਰੀ ਬਣੇ, ਵਿਧਾਇਕ ਬਣੇ, ਆ ਇੱਥੇ ਬੈਠੇ ਉਹਨਾਂ ਕਰਕੇ। ਵਾਰੀਆਂ ਦੇਣੀਆਂ ਪੈਂਦੀਆਂ, ਵਾਰੀਆਂ। ਇੱਕ ਰਾਜਾ ਸੀ, ਉਹ ਕਹਿੰਦਾ ਮੈਂ ਰਾਜਾ ਤਾਂ ਹੈਗਾ ਪਰ ਮੈਂ ਮਸ਼ਹੂਰ ਨਹੀਂ ਹੈਗਾ, ਮੈਂ ਲੋਕਾਂ ਦੇ ਦਿਲਾਂ 'ਚ ਮਸ਼ਹੂਰ ਕਿਵੇਂ ਹੋਵਾਂ? ਰਾਜੇ ਨੇ ਆਪਣੇ ਵਜ਼ੀਰ ਬੁਲਾਏ ਕਿ ਇੱਕ ਮਿੰਟ ਜੀ, ਕੋਈ ਗੱਲ ਨਹੀਂ, ਆਰਾਮ ਨਾਲ, ਕੋਈ ਡਿਸਟਰਬ ਨਾ ਕਰੋ, ਬੈਠ ਜਾਓ ਦੋ ਮਿੰਟ, ਮੈਂ ਜ਼ਿਆਦਾ ਕੋਈ ਲੰਬਾ ਨਹੀਂ। ਰਾਜਾ ਸੀ, ਉਹ ਕਹਿੰਦਾ ਮੈਂ ਮਸ਼ਹੂਰ ਕਿਵੇਂ ਹੋਵਾਂ? ਵਜ਼ੀਰ ਬੁਲਾਏ, ਸਲਾਹਕਾਰ ਬੁਲਾਏ, ਉਹ ਕਹਿੰਦੇ ਜੀ ਖਜ਼ਾਨੇ ਦਾ ਮੂੰਹ ਪਬਲਿਕ ਵੱਲ ਨੂੰ ਖੋਲ ਦਿਓ, ਮਸ਼ਹੂਰ ਹੋ ਜਾਓਗੇ, ਬੱਲੇ ਬੱਲੇ ਹੋ ਜੂ ਤੁਹਾਡੀ। ਕਹਿੰਦੇ ਠੀਕ ਹੈ। ਅਨਾਉਂਸਮੈਂਟ ਕਰਤੀ ਕਿ ਖਜ਼ਾਨੇ ਦਾ ਮੂੰਹ ਖੋਲਤਾ ਜੀ ਰਾਜੇ ਨੇ, ਲਾਈਨ ਬਣਾ ਕੇ ਆ ਜਾਓ ਕੱਲ ਨੂੰ ਮਹਿਲਾਂ ਮੂਹਰੇ, ਤੁਹਾਨੂੰ ਖਜ਼ਾਨੇ ਚੋਂ ਹਿੱਸਾ ਮਿਲੂਗਾ। ਕਿਸੇ ਨੂੰ ਸੋਨੇ ਦੀਆਂ ਮੋਹਰਾਂ ਮਿਲੀ ਜਾਣ, ਕਿਸੇ ਨੂੰ ਚਾਂਦੀ ਦੇ ਟਕੇ ਮਿਲੀ ਜਾਣ, ਤੇ ਲੋਕ ਲਾਈਨਾਂ ਬੰਨ੍ਹ ਕੇ ਆਏ। ਇੱਕ ਵਿੱਚ ਫਕੀਰ ਬੰਦਾ ਵੀ ਆ ਗਿਆ, ਰੱਬ ਦਾ ਬੰਦਾ, ਭਗਤ, ਮਸਤ ਬੰਦਾ, ਸਾਧੂ ਸੰਤ, ਉਹ ਵੀ ਲਾਈਨ 'ਚ ਲੱਗਿਆ ਹੋਇਆ ਸੀ। ਲੋਕਾਂ ਦੇ ਦਿਲਾਂ 'ਚ ਵਸਣ ਵਾਸਤੇ ਕੀ ਕਰਨਾ ਪੈਂਦਾ ਜੀ, ਬਹੁਤ ਵਧੀਆ ਐਗਜ਼ਾਮਪਲ ਹੈ, ਧਿਆਨ ਨਾਲ ਸੁਣਿਓ। ਜਦੋਂ ਉਹਦੀ ਵਾਰੀ ਆਈ ਫਕੀਰ ਦੀ, ਤਾਂ ਉਹਨੇ ਦੇਖਿਆ ਖੱਬੇ ਪਾਸੇ ਇੱਕ ਅਪਾਹਜ ਬੰਦਾ ਬੈਠਾ ਸੀ। ਉਹ ਫਕੀਰ ਕਹਿੰਦਾ, ਯਾਰ ਤੂੰ ਤਾਂ ਹੈਂਡੀਕੈਪਟ ਹੈ, ਤੂੰ ਤਾਂ ਹਜੇ ਲਾਈਨ 'ਚ ਵੀ ਨਹੀਂ ਲੱਗਿਆ, ਲਾਈਨ ਹੀ ਬਹੁਤ ਲੰਬੀ ਹੈ, ਤੇਰੀ ਤਾਂ ਵਾਰੀ ਨਹੀਂ ਆਉਣੀ ਯਾਰ। ਤੂੰ ਏਦਾਂ ਕਰ, ਤੂੰ ਮੇਰੀ ਵਾਰੀ ਲੈ ਲੈ, ਮੈਂ ਦੁਬਾਰਾ ਲਾਈਨ 'ਚ ਲੱਗ ਜਾਣਾ, ਕੋਈ ਗੱਲ ਨਹੀਂ। ਉਹਨੇ ਆਪਣੀ ਵਾਰੀ ਉਸ ਅਪਾਹਜ ਬੰਦੇ ਨੂੰ ਦਿੱਤੀ, ਆਪ ਪਿੱਛੇ ਜਾ ਕੇ ਲਾਈਨ 'ਚ ਲੱਗ ਗਿਆ। ਫਿਰ ਫਿਰ ਜਦੋਂ ਉਸ ਫਕੀਰ ਦੀ ਵਾਰੀ ਆਈ, ਉਹਨੇ ਇੱਧਰਲੇ ਪਾਸੇ ਦੇਖਿਆ, ਜ਼ਖਮੀ ਬੰਦਾ ਬੈਠਾ, ਕਹਿੰਦਾ ਤੂੰ ਤਾਂ ਸੱਟਾਂ ਵੱਜੀਆਂ ਹੋਈਆਂ ਨੇ ਯਾਰ, ਤੂੰ ਤਾਂ ਬੈਠਾ ਹਜੇ, ਤੂੰ ਤਾਂ ਖੜਿਆ ਵੀ ਨਹੀਂ ਹੋਇਆ ਜਾਂਦਾ, ਲਾਈਨ ਹੀ ਬਹੁਤ ਲੰਬੀ ਹੈ, ਤੂੰ ਤਾਂ ਲਾਈਨ 'ਚ ਵੀ ਨਹੀਂ ਲੱਗਿਆ ਹਜੇ, ਤੇਰੀ ਤਾਂ ਵਾਰੀ ਨਹੀਂ ਆਉਣੀ, ਤੂੰ ਏਦਾਂ ਕਰ ਮੇਰੀ ਵਾਰੀ ਲੈ ਲੈ, ਮੈਂ ਦੁਬਾਰਾ ਆ ਜਾਊਂਗਾ ਫਿਰ ਲਾਈਨ 'ਚ। ਜਦੋਂ ਸੱਤ ਅੱਠ ਵਾਰ ਏਦਾਂ ਕੀਤਾ, ਤਾਂ ਪੂਰੇ ਸ਼ਹਿਰ 'ਚ ਰਾਜੇ ਦਾ ਕੋਈ ਨਾਂ ਹੀ ਨਾ ਲਵੇ, ਫਕੀਰ ਦੀ ਬੱਲੇ ਬੱਲੇ ਹੋਈ ਪਈ। ਕਹਿੰਦਾ ਤੜਕੇ ਦਾ ਬੰਦਾ ਇੱਕ ਆਇਆ ਵੀ ਸਵੇਰ ਦਾ ਵਾਰੀਆਂ ਹੀ ਦੇਈ ਜਾਂਦਾ ਓਏ, ਵੀ ਆਪਦੀ ਵਾਰੀ ਆਉਂਦੀ ਹੈ ਕਿਸੇ ਹੋਰ ਨੂੰ ਦੇ ਕੇ ਫੇਰ ਲਾਈਨ 'ਚ ਲੱਗ ਜਾਂਦਾ। ਫਕੀਰ ਦੀ ਬੱਲੇ ਬੱਲੇ ਹੋਈ ਪਈ। ਜਦੋਂ ਰਾਜੇ ਨੂੰ ਪਤਾ ਲੱਗਿਆ ਵੀ ਖਜ਼ਾਨਾ ਮੈਂ ਵੰਡ ਰਿਹਾ, ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਹੈ, ਔਰ ਬੱਲੇ ਬੱਲੇ ਕਰਾਉਣ ਵਾਸਤੇ ਤਾਂ ਖਜ਼ਾਨਾ ਵੰਡ ਰਿਹਾ ਸੀਗਾ। ਬੜਾ ਗੁੱਸਾ ਆਇਆ ਰਾਜੇ ਨੂੰ, ਕਹਿੰਦਾ ਕੋਈ ਨਹੀਂ ਮੈਂ ਜਾਣਾ ਆਪ, ਮੈਂ ਕਰਦਾ ਬੰਦ ਰਿਹਾ। ਰਾਜਾ ਆਪ ਖੜਾ ਹੋ ਗਿਆ, ਉਹ ਫਕੀਰ ਦੀ ਵਾਰੀ ਆ ਗਈ। ਜਦੋਂ ਫਕੀਰ ਦੀ ਵਾਰੀ ਆ ਗਈ, ਰਾਜਾ ਉਹਨੂੰ ਕੁਛ ਦੇਣ ਲੱਗਿਆ, ਕਹਿੰਦਾ ਨਹੀਂ, ਉਹ ਬੰਦਾ ਕਦੋਂ ਦਾ ਬੈਠਾ ਜੀ, ਫਿਰ ਤਾਂ ਵਿਚਾਰੇ ਤੋਂ ਲਾਈਨ 'ਚ ਲੱਗਿਆ ਵੀ ਨਹੀਂ ਜਾਣਾ, ਤਾਂ ਲੰਬੀ ਲਾਈਨ ਆ ਬਹੁਤ ਜ਼ਿਆਦਾ, ਇਹਦੀ ਵਾਰੀ ਨਹੀਂ ਆਉਣੀ, ਮੈਂ ਦੁਬਾਰਾ ਆਉਣਾ ਜੀ, ਇਹਨੂੰ ਮੇਰੀ ਜਗ੍ਹਾ ਤੇ ਇਹਨੂੰ ਦੇ ਦਿਓ ਜੀ। ਤਾਂ ਰਾਜੇ ਨੇ ਉਹਦੀ ਬਾਂਹ ਫੜ ਲਈ, ਕਹਿੰਦਾ ਗੱਲ ਸੁਣ ਓਏ ਫਕੀਰਾ, ਸਵੇਰ ਦਾ ਦਸ ਪੰਦਰਾਂ ਵਾਰੀ ਇਹ ਕੰਮ ਕਰ ਚੁੱਕਿਆ ਤੂੰ, ਜਦੋਂ ਤੇਰੀ ਵਾਰੀ ਆਉਂਦੀ ਹੈ ਤੂੰ ਆਪ ਲੈਂਦਾ ਨਹੀਂ ਕੁਛ, ਕਿਸੇ ਹੋਰ ਨੂੰ ਦੇ ਕੇ ਆਪ ਫੇਰ ਲਾਈਨ 'ਚ ਲੱਗ ਜਾਣਾ, ਇਹ ਗਲਤ ਗੱਲ ਹੈ। ਫਕੀਰ ਕਹਿੰਦਾ ਕੋਈ ਗਲਤ ਗੱਲ ਨਹੀਂ ਰਾਜਾ ਸਾਹਿਬ, ਆਪਾਂ ਦੋਨੇ ਇੱਕੋ ਜਿਹੇ ਹਾਂ। ਨਹੀਂ ਇੱਕੋ ਜਿਹੇ ਕਿਵੇਂ? ਕਹਿੰਦਾ ਵੀ ਦੋਨਾਂ 'ਚ ਆਪਣੇ 'ਚ ਕੋਈ ਫਰਕ ਨਹੀਂ। ਕਹਿੰਦਾ ਮੈਂ ਰਾਜਾ ਤੂੰ ਫਕੀਰ, ਫਰਕ ਕਿਉਂ ਨਹੀਂ? ਉਹ ਕਹਿੰਦਾ ਗੱਲ ਸੁਣੋ ਰਾਜਾ ਸਾਹਿਬ, ਫਰਕ ਕੋਈ ਨਹੀਂ, ਜੋ ਤੁਹਾਡੇ ਕੋਲੇ ਆ ਤੁਸੀਂ ਵੰਡੀ ਜਾਂਦੇ ਹੋ, ਜੋ ਮੇਰੇ ਕੋਲੇ ਆ ਮੈਂ ਵੰਡੀ ਜਾਂਦਾ, ਤੁਹਾਡੇ ਕੋਲੇ ਖਜ਼ਾਨਾ ਮੇਰੇ ਕੋਲੇ ਵਾਰੀਆਂ ਨੇ, ਦੇਖਾਂਗੇ ਕੌਣ ਪਹਿਲਾਂ ਮੁੱਕੂਗਾ। ਹੁਣ ਖਜ਼ਾਨਾ ਤਾਂ ਕੱਲ ਨੂੰ ਮੁੱਕ ਜੂ, ਪਰਸੋਂ ਨੂੰ ਮੁੱਕ ਜੂ, ਦੋ ਦਿਨਾਂ ਬਾਅਦ ਮੁੱਕ ਜੂ, ਵਾਰੀਆਂ ਥੋੜੀ ਮੁੱਕਣਗੀਆਂ, ਉਹ ਤਾਂ ਦੇਈ ਜਾਊਗਾ ਵਾਰੀਆਂ। ਪੈਰੀ ਪੈ ਗਿਆ ਰਾਜਾ, ਕਹਿੰਦਾ ਬਖਸ਼ ਦੋ। ਫਿਰ ਉਹਨੇ ਫਕੀਰ ਨੇ ਕਿਹਾ, ਉਹ ਕਹਿੰਦਾ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਉਣ ਵਾਸਤੇ, ਲੋਕਾਂ ਦੇ ਦਿਲਾਂ 'ਚ ਥਾਂ ਬਣਾਉਣ ਵਾਸਤੇ ਇਹ ਸੋਨੇ ਚਾਂਦੀ ਪੈਸੇ ਕੰਮ ਨਹੀਂ ਆਉਂਦੇ, ਆਪਦੇ ਹਿੱਸੇ ਦੀਆਂ ਵਾਰੀਆਂ ਦੇਣੀਆਂ ਪੈਂਦੀਆਂ, ਫੇਰ ਲੋਕ ਦਿਲ ਦਿਲਾਂ ਦੇ ਵਿੱਚ ਬਣਾਉਂਦੇ ਆ ਜਗ੍ਹਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰਿਆ, ਆਪਣੇ ਬੱਚਿਆਂ ਦੀਆਂ ਜਿਉਣ ਦੀਆਂ ਵਾਰੀਆਂ ਵੀ ਆਪਣੀ ਨਾਲ ਲਾਤੀਆਂ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਤੇਈ ਸਾਲ ਦੀ ਉਮਰ 'ਚ ਰੱਸੇ ਚੁੰਮਿਆ ਫਾਂਸੀ ਵਾਲੇ, ਆਪਣੇ ਜਿਉਣ ਦੀਆਂ ਵਾਰੀਆਂ ਦੇਸ਼ ਦੇ ਨਾਲ ਲਾਤੀਆਂ ਕਿ ਅਸੀਂ ਨਹੀਂ ਜਿਉਣਾ, ਸਾਡੀ ਥਾਂ ਤੇ ਕੌਮ ਜਿਊਗੀ, ਤਾਂ ਅਸੀਂ ਉਹਨਾਂ ਨੂੰ ਅੱਜ ਯਾਦ ਕਰਦੇ ਹਾਂ ਕਿ ਉਹਨਾਂ ਨੇ ਵਾਰੀਆਂ ਦਿੱਤੀਆਂ ਹੋਈਆਂ ਨੇ। ਸੋ ਇਸ ਕਰਕੇ ਵਾਰੀਆਂ ਦੇਣੀਆਂ ਪੈਂਦੀਆਂ, ਵੱਡੀ ਗੱਲ ਹੈ, ਘਾਲਣਾ ਘਾਲਣੀਆਂ ਪੈਂਦੀਆਂ। ਸੋ ਇਸ ਕਰਕੇ ਅੱਜ ਜਿੱਥੇ ਮੈਂ ਸ਼ਹੀਦ ਕਰਨੈਲ ਸਿੰਘ ਜੀ, ਮਾਸਟਰ ਗੁਰਜੀਤ ਸਿੰਘ ਜੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ। ਉਹਨਾਂ ਦੇ ਜਿਹੜਾ ਪਰਿਵਾਰ ਹੈ, ਮਾਤਾ ਜੀ ਥੋੜ੍ਹਾ ਬਿਮਾਰ ਨੇ, ਡੀਸੀ ਸਾਹਿਬਾਂ ਨੇ ਮੈਨੂੰ ਦੱਸਿਆ, ਉਹਨਾਂ ਨਾਲ ਗੱਲ ਹੋ ਗਈ ਪਰਿਵਾਰ ਨਾਲ, ਅੰਬਾਲੇ ਨੇ ਉਹ, ਤੇ ਉਹਨਾਂ ਦਾ ਜਿਹੜਾ ਮਾਨ ਸਨਮਾਨ ਹੈ ਉਹ ਉੱਥੇ ਪਹੁੰਚਾ ਦਿੱਤਾ ਜਾਊਗਾ। ਦੇਖੋ ਸ਼ਹੀਦਾਂ ਦੀ ਜਿਹੜੀ ਕੁਰਬਾਨੀ ਹੈ ਉਹਦਾ ਕੋਈ ਮੁੱਲ ਨਹੀਂ ਹੁੰਦਾ ਕਿਸੇ ਕਰੰਸੀ 'ਚ, ਤੁਸੀਂ ਜੋ ਮਰਜ਼ੀ ਦੇ ਦਿਓ ਪਰ ਸ਼ਹਾਦਤ ਦਾ ਮੁੱਲ ਨਹੀਂ ਤਾਰ ਸਕਦੇ। ਸ਼ਹੀਦਾਂ ਦੇ ਸਰਤਾਜ ਕਹੇ ਜਾਂਦੇ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਫਿਰ ਗੁਰੂ ਗੋਬਿੰਦ ਸਿੰਘ ਜੀ ਸਰਬੰਸ ਸਮੇਤ ਗੁਰੂ ਨਾਨਕ ਸਾਹਿਬ ਨੇ ਉਦੋਂ ਬਾਬਰ ਨੂੰ ਜਾਬਰ ਕਿਹਾ, ਪੰਜਾਂ ਨਾਲ ਪਹਾੜ ਰੋਕ ਕੇ ਸੱਜਣ ਠੱਗ ਵਰਗੇ ਸੁਧਾਰੇ, ਮਲਕ ਭਾਗੋ ਦੇ ਭਾਈ ਲਾਲੋ ਦੀਆਂ ਰੋਟੀਆਂ 'ਚ ਫਰਕ ਕੱਢ ਕੇ ਦਿਖਾਇਆ ਹਲਾਲ ਤੇ ਹਰਾਮ ਦੀ ਕੀ ਹੁੰਦੀ ਹੈ। ਅਸੀਂ ਤਾਂ ਭਰੇ ਪਏ ਆ, ਸਾਡੇ ਤਾਂ ਪਿੰਡਾਂ ਦੇ ਪਿੰਡ ਭਰੇ ਪਏ ਆ, ਗੇਟ ਦਾ ਗੇਟ ਬਣੇ ਨੇ ਯਾਦਗਾਰੀ ਸ਼ਹੀਦਾਂ ਦੇ, ਬੁੱਤ ਲੱਗੇ ਆ, ਕੋਈ ਕਾਰਗਿਲ ਵਾਲੇ ਦਾ ਲੱਗਿਆ, ਕੋਈ ਆਜ਼ਾਦੀ ਲਹਿਰ ਵਾਲੇ ਦਾ ਲੱਗਿਆ, ਕੋਈ ਕੂਕਾ ਲਹਿਰ ਵਾਲਾ, ਕੋਈ ਜਿੰਨੀਆਂ ਲਹਿਰਾਂ ਚੱਲੀਆਂ ਆਪਣੀ ਪੰਜਾਬੀ। ਇਸ ਕਰਕੇ ਆਪਾਂ ਤਾਂ ਸ਼ਹੀਦਾਂ ਤੇ ਗੁਰੂਆਂ ਦਾ ਆਸ਼ੀਰਵਾਦ ਪ੍ਰਾਪਤ ਧਰਤੀ ਹੈ, ਧਰਤੀ ਛੱਡ ਕੇ ਨਹੀਂ ਜਾਣਾ ਕਿਤੇ, ਇੱਥੇ ਹੀ ਰਹਿਣਾ। ਪੜ੍ਹ ਲਓ, ਮੈਂ ਬੱਚੇ ਨੂੰ ਕਹਿੰਦਾ ਪੜ੍ਹ ਲਓ, ਲਾਇਬ੍ਰੇਰੀਆਂ ਖੁੱਲ ਰਹੀਆਂ, ਯੂਪੀਐਸਸੀ ਦੇ ਸੈਂਟਰ ਖੋਲ੍ਹੇ ਜਾਣਗੇ, ਬਿਲਕੁਲ ਫ੍ਰੀ ਪੜ੍ਹਾਵਾਂਗੇ। ਡੀਸੀ ਬਣੋ, ਐਸਐਸਪੀ ਬਣੋ, ਵੱਡੀਆਂ ਪੜ੍ਹਾਈਆਂ ਕਰੋ, ਪਲੱਸ ਟੂ ਕਰਕੇ ਆਈਲੈਟਸ ਕਰਕੇ ਉਧਰ ਨੂੰ ਭੱਜੀ ਜਾਂਦੇ ਆ। ਉਧਰ ਕਿਹੜਾ ਵਧੀਆ ਹਾਲ ਹੈ, ਉਹ ਮੁਲਕ ਦਾ ਹਾਲ, ਉਹਦਾ ਬੁਰਾ ਹਾਲ ਹੋਇਆ ਪਿਆ। ਸੋ ਇਸ ਕਰਕੇ ਆਹ ਧਰਤੀ ਜਿਹੜੀ ਹੈ, ਇਹਦੇ ਵਰਗੀ ਧਰਤੀ ਹੈ ਨਹੀਂ ਦੁਨੀਆ ਤੇ ਕਿਤੇ। ਮੈਂ ਪੂਰੀ ਦੁਨੀਆ ਘੁੰਮੀ ਹੋਈ ਹੈ, ਨਿਊਜ਼ੀਲੈਂਡ ਤੋਂ ਲੈ ਕੇ ਉਹ ਕੈਲੀਫੋਰਨੀਆ ਦੇ ਵੈਸਟ ਕੋਸਟ ਤੱਕ, ਇਹੋ ਜਿਹੀ ਧਰਤੀ ਹੈ ਨਹੀਂ ਕਿਤੇ। ਡੇਢ ਸੌ ਮਣ ਦਾਣੇ ਪੈਦਾ ਕਰਦੀ ਹੈ ਧਰਤੀ ਆਪਣੀ ਇੱਕ ਸਾਲ 'ਚ, ਨੱਬੇ ਮਣ ਝੋਨਾ, ਸੱਠ ਮਣ ਕਣਕ, ਇੱਕ ਸਾਲ 'ਚ ਡੇਢ ਸੌ ਮਣ ਦਾਣੇ ਪੈਦਾ ਕਰਨ ਵਾਲੀ ਧਰਤੀ ਕਿਤੇ ਨਹੀਂ ਹੈ। ਕਿਤੇ ਬਰਫ਼ ਹੀ ਪਈ ਜਾਂਦੀ ਹੈ, ਕਿਤੇ ਮੌਸਮ ਅਨੁਕੂਲ ਨਹੀਂ, ਸਾਡੇ ਕੋਲ ਸਭ ਕੁਝ ਹੈ, ਸਾਡੇ ਕੋਲ ਸਾਰਾ ਕੁਝ ਹੈ। ਸੋ ਅਸੀਂ ਹੁਣ ਸ਼ਹੀਦਾਂ ਨੂੰ ਇਕੱਲੇ ਪੰਦਰਾਂ ਅਗਸਤ ਨੂੰ ਨਾ ਯਾਦ ਕਰਿਆ ਕਰੀਏ, ਹਮੇਸ਼ਾ ਉਹਨਾਂ ਦੇ ਪਰਿਵਾਰਾਂ ਨਾਲ ਖੜੀਏ। ਅਠਾਈ ਸਤੰਬਰ ਨੂੰ ਸ਼ਹੀਦ ਆਜ਼ਮ ਦਾ ਭਗਤ ਸਿੰਘ ਹੋਰਾਂ ਦਾ ਜਨਮ ਦਿਨ ਹੈ। ਅਸੀਂ ਮੋਹਾਲੀ ਵਾਲੇ ਏਅਰਪੋਰਟ ਦਾ ਨਾਮ ਜਿਹੜਾ ਉਹ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਰਖਵਾ ਲਿਆ ਕੇਂਦਰ ਨਾਲ ਗੱਲ ਕਰਕੇ, ਤੇ ਹੁਣ ਤੱਕ ਸ਼ਾਇਦ ਇਸ ਤੋਂ ਵੱਡੀ ਮੂਰਤੀ ਨਹੀਂ ਬਣੀ ਹੋਊਗੀ, ਇਸ ਤੋਂ ਵੱਡੀ ਵੱਡਾ ਬੁੱਤ ਨਹੀਂ ਬਣਿਆ ਹੋਊ। ਲਗਭਗ ਪੈਂਤੀ ਫੁੱਟ ਉੱਚਾ ਭਗਤ ਸਿੰਘ ਹੋਰਾਂ ਦਾ ਬੁੱਤ ਲੱਗੂਗਾ। ਜਦੋਂ ਏਅਰਪੋਰਟ ਨੂੰ ਜਾਵਾਂਗੇ ਤਾਂ ਉਹਨਾਂ ਦਾ ਇਸ ਤਰ੍ਹਾਂ ਹੱਥ ਕਰਕੇ ਜਿਹੜਾ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਣ ਵਾਲਾ ਬੁੱਤ ਹੈ ਉਹ ਲੱਗੂਗਾ। ਤੇ ਹਲਵਾਰੇ ਵਾਲੇ ਏਅਰਪੋਰਟ ਦਾ ਨਾਮ ਸ਼ਹੀਦ ਕਰਤਾਰ ਸਿੰਘ ਸਰਾਭਾ ਏਅਰਪੋਰਟ ਰੱਖਾਂਗੇ। ਕਿਉਂਕਿ